ਨਾ ਦੋ ਦੋ ਕਰੋੜ ਤਿੰਨ ਤਿੰਨ ਕਰੋੜ ਮਨੁੱਖਾਂ ਦਾ ਇਕੱਠ ਹੋ ਜਾਂਦਾ ਹੈ ਇਤਨੇ ਲੋਕ ਇਸ਼ਨਾਨ ਕਰਦੇ ਨੇ ਉਹ ਜੋ ਕੁੰਬ ਦਾ ਮੇਲਾ ਲੱਗਦਾ ਹੈ ਕਈ ਦਿਨ ਇੰਨੀ ਭੀੜਾ ਇਤਨਾ ਇਕੱਠ ਇੰਨੀ ਦੁਨੀਆ ਜਾ ਰਹੀ ਹੈ ਤੋਂ ਇਹ ਸਾਰੇ ਧਾਰਮਿਕ ਮੰਨ ਲਈਏ ਨਹੀਂ ਹੋਰ ਸਗਲੇ ਵਿਵਹਾਰੀ ਵਪਾਰੀ ਨੇ ਵਪਾਰ ਦੇ ਵਿੱਚ ਕੀ ਹੁੰਦਾ ਹੈ ਦੇਣਾ ਲੈਣਾ ਲੈਣਾ ਦੇਣਾ ਜਾ ਰਹੇ ਆ ਤੇ हे ਪ੍ਰਮਾਤਮਾ ਹੁਣ ਇਹ ਸਾਡੀ ਕਾਮਨਾ ਤੂੰ ਪੂਰੀ ਕਰੀ ਇਸ ਵਾਸਤੇ ਆਇਆ ਦੇਣਾ ਹੈ ਲੈਣਾ ਹੈ ਲੈਣਾ ਹੈ ਦੇਣਾ ਜਿਹਦੇ ਵਿੱਚ ਦੇਣ ਤੇ ਲੈਣ ਹੋਵੇ ਵਪਾਰ ਸ਼ਰਧਾ ਤੇ ਪ੍ਰੇਮ ਦੇ ਵਿੱਚ ਕੁਰਬਾਨੀ ਹੈ ਅਰਪਣ ਕਰਨਾ ਹੈ ਸਮਰਪਣ ਕਰਨਾ ਹੈ ਕਾਹੂ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਚੇ ਕੀਰਤਨ ਨਾਲ ਜੁੜੇ ਸ਼ਬਦ ਨਾਲ ਜੁੜੇ ਮੰਤਰ ਨਾਲ ਜੁੜੇ ਕਾਹੂ ਭਲ ਕੀ ਕਿਸੇ ਵੀ ਫਲ ਦੀ ਇੱਛਾ ਨੂੰ ਪਰੇ ਰੱਖੇ ਇਹ ਗੱਲ ਸਮਝ ਦੇਚ ਨਹੀਂ ਆਵੇਗੀ ਪਤਾ ਨਹੀਂ ਕਿਤਿਆਂ ਨੇ ਮੈਨੂੰ ਕਿਹਾ ਖਾਸ ਕਰਕੇ ਸਿਆਣੇ ਮਨੁੱਖਾਂ ਨੇ ਜਿਨ੍ਹਾਂ ਨੂੰ ਸਿਆਣਾ ਕਿਹਾ ਜਾਂਦਾ ਹੈ ਕਹਿੰਦੇ ਨੇ ਕਾਮਨਾ ਤੋਂ ਬਿਨਾ ਤੇ ਮਨੁੱਖ ਕੰਮ ਕਰ ਹੀ ਨਹੀਂ ਸਕਦਾ ਕਾਮਨਾ ਹੀ ਤੇ ਪ੍ਰੇਰਦੀ ਹੈ ਨਰਮਨੁ ਕੁਛ ਕਰ ਹੀ ਨਹੀਂ ਸਕਦਾ ਮੈਂ ਕਿ ਕਰ ਸਕਦਾ ਹੈ ਅਗਰ ਕਰਮ ਹੀ ਰਸ ਬਣ ਜਾਏ ਕਰਮ ਹੀ ਸਵਾਦ ਬਣ ਜਾਏ ਵਾਹਿਗੁਰੂ ਆਖਣਾ ਹੀ ਰਸ ਬਣ ਜਾਏ ਤੇ ਹੋਰ ਕੀ ਕਾਮਨਾ ਕਰਨੀ ਹੈ ਕੀਰਤਨ ਸੁਣਨਾ ਹੀ ਆਨੰਦ ਬਣ ਜਾਏ ਤਾਂ ਹੋਰ ਕੀ ਕਾਮਨਾ ਕਰਨੀ ਹੈ ਪਰ ਐਸਾ ਮਹਾ ਆਨੰਦ ਕਿ ਸਾਰੇ ਰਸ ਫਿੱਕੇ ਪੈ ਜਾਣ ਇਹ ਕੈਸੀ ਅਵਸਥਾ ਹੈ ਜਿੱਥੇ ਕਾਹੂ ਭਲ ਕੀ ਇਛਾ ਨਹੀਂ ਬਾਚੇ ਆਸਾ ਵਿੱਚ ਅਤ ਦੁੱਖ ਗਨਾ ਮਨ ਮੁਖ ਚੇਤ ਲਾਇਆ ਗੁਰ ਮੁਖ ਭੈ ਨਿਰਾਸ ਸੁਖ ਫਲ ਪਾਇਆ ਦੁਖੀ ਕੌਣ ਹੈ ਜੋ ਹਰ ਵਕਤ ਕਾਮਨਾਵਾਂ ਵਿੱਚ ਰਹਿੰਦਾ ਹੈ ਕਿਉਂ ਕਾਮਨਾਵਾਂ ਸਾਰੀਆਂ ਪੂਰੀਆਂ ਹੀ ਨਹੀਂ ਆਉਂਦੀਆਂ ਇਹ ਕਾਮਨਾ ਦਾ ਨਿਯਮ ਹੀ ਨਹੀਂ ਹੈ ਕਿ ਪੂਰੀ ਹੋਵੇ ਤੁਸੀਂ ਆਖੋਗੇ ਹੁੰਦੀਆਂ ਨੇ ਕਈਆਂ ਦੀਆਂ ਪੂਰੀਆਂ ਜਦ ਇੱਕ ਕਾਮਨਾ ਪੂਰੀ ਆਉਂਦੀ ਹੈ ਨਾ ਤਾਂ ਪੂਰੀ ਹੁੰਦੀ ਆਉਂਦੀਆਂ ਘਟ ਤੋਂ ਘਟ 10 ਨੂੰ ਜਨਮ ਦੇ ਜਾਂਦੀ ਹੈ 10 ਕਾਮਨਾਵਾਂ ਨੂੰ ਤਾਂ ਕਿਹਖਾਤ ਪੂਰੀ ਹੋਈ ਤੇ ਉਹ 10 ਕਾਮਨਾਵਾਂ ਪੂਰੀਆਂ ਹੋਵਨ ਪੂਰੀ ਹੁੰਦੀ ਆਉਂਦੀਆਂ 100 ਨੂੰ ਜਨਮ ਦੇ ਜਾਂਦੀਆਂ ਤੇ ਉਹ 100 ਪੂਰੀਆਂ ਹੋਵਨ ਹਜ਼ਾਰਾਂ ਕਾਮਨਾਵਾਂ ਨੂੰ ਜਨਮ ਦੇ ਜਾਂਦੀਆਂ ਨੇ ਜ਼ਿੰਦਗੀ ਮੁੱਕਣ ਦੇ ਕਰੀਬ ਆ ਜਾਂਦੀ ਏ ਮਨੁੱਖ ਮਰਦਾ ਹੈ ਕਾਮਨਾਵਾਂ ਦੇ ਬੋਝ ਤਲੇ ਪਤਾ ਸਿਆਣੇ ਕੀ ਕਹਿੰਦੇ ਨੇ ਕਿ ਕਬਰ ਇਹਦੇ ਉੱਤੇ ਪੱਥਰ ਨਹੀਂ ਨੇ ਮਿੱਟੀ ਨਹੀਂ ਨੇ ਮੇਰੇ ਸਵਾਸਾਂ 'ਚ ਮੇਰੀਆਂ ਨਿਕਲੀਆਂ ਸਨ ਇੱਛਾਵਾਂ ਕਾਮਨਾਵਾਂ ਉਹਨਾਂ ਨੇ ਹੀ ਦਬਾ ਕੇ ਰੱਖ ਦਿੱਤਾ ਨਹੀਂ ਪੂਰੀਆਂ ਹੋਈਆਂ ਉਹਨਾਂ ਚ ਹੀ ਦਬ ਕੇ ਰਹਿ ਗਿਆ ਆ ਕਿਸ ਦੀਆਂ ਪੂਰੀਆਂ ਹੋਈਆਂ ਨੇ ਕਿਸ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ ਕੋਈ ਨਹੀਂ ਕਿ ਨਿਯਮ ਹੀ ਨਹੀਂ ਹੈ ਇੱਛਾ ਦੇ ਪੂਰੀ ਹੋਣ ਦਾ ਨਿਯਮ ਹੀ ਨਹੀਂ ਹੈ ਪੂਰੀ ਆਉਂਦੀ ਹੈ ਦਸ ਨੂੰ ਜਨਮ ਦੇ ਜਾਂਦੀ ਹੈ ਤੋ ਪਹਿਲੇ ਇੱਕ ਦਾ ਸ਼ੌਕ ਸੀ ਹੁਣ ਦਸ ਦਾ ਸ਼ੌਕ ਸੀ ਹੁਣ ਦਸ ਦਾ ਗਮ ਉਮਰ ਦੇ ਵੱਦਦੇ ਆ ਵੱਦਦੇ ਆ ਅਧੂਰੀਆਂ ਇੱਛਾਵਾਂ ਦੀ ਪੰਡ ਬਹੁਤ ਵਜਨੀ ਹੋ ਜਾਂਦੀ ਹੈ ਔਰ ਝੁਕਣਾ ਔਖਾ ਹੋ ਜਾਂਦਾ ਹੈ ਵਰਨਾ ਬਜ਼ੁਰਗੀ ਬੁਢੇਪੇ ਤੋਂ ਜ਼ਿਆਦਾ ਕੋਈ ਅੱਛੀ ਜ਼ਿੰਦਗੀ ਨਹੀਂ ਹੋ ਸਕਦੀ ਬਹੁਤ ਅੱਛੀ ਜ਼ਿੰਦਗੀ ਹੈ ਅਨੁਭਵ ਜ਼ਿਆਦਾ ਹੋਵੇਗਾ ਜ਼ਿੰਦਗੀ ਦੀਆਂ ਸੀੜੀਆਂ ਤੇ ਜ਼ਿਆਦਾ ਚੜਿਆ ਹੈ ਉਤਾਰ ਚੜਾ ਇਸ ਨੇ ਬੜੇ ਦੇਖੇ ਨੇ ਤਾਂ ਇਹ ਦੇਖਣ ਤੇ ਬੜਾ ਰਸ ਹੋਣਾ ਚਾਹੀਦਾ ਪਰ ਨਹੀਂ ਗਮਗੀਨ ਹੈ ਬੇਚੈਨ ਹੈ ਦੁਖੀ ਹੈ ਦਰਦ ਔਰ ਮੈਂ ਤੇ ਇਧਰ ਕੈਨੇਡਾ ਅਮਰੀਕਾ ਦੇ ਬਹੁਤ ਸਾਰੇ ਗੁਰਦੁਆਰਿਆਂ ਚ ਖਾਸ ਕਰਕੇ ਇਧਰ ਕੈਲੀਫੋਰਨੀਆ ਦੇਖ ਕੇ दंग ਹੋਇਆ ਦੁਪਹਿਰ ਤੋਂ ਬਾਅਦ ਬਿਰਧ ਲੋਕ ਗੁਰਦੁਆਰੇ ਆ ਜਾਂਦੇ ਨੇ ਬਾਹਰ ਮਹਿਫਿਲ ਸਜਦੀ ਹੈ ਉਹਨਾਂ ਦੀ ਹਰ ਗੁਰਦੁਆਰੇ ਚ 15 20 30 40 ਗੱਪਾਂ ਮਾਰਨਗੇ ਇਧਰ ਉਧਰ ਦੀ ਗੱਲ ਕਰਨਗੇ ਚਿਹਰੇ ਸਾਰਿਆਂ ਦੇ ਉਦਾਸ ਗਮਗੀਨ ਜਿਵੇਂ ਰਹਿ ਰਾਜ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ ਕੀਰਤਨ ਆਰੰਭ ਹੋਣਾ ਹੈ ਬਸ ਰਾਜ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਥੀ ਸਾਹਿਬ ਨੇ ਉਚਾਰਨ ਕੀਤੀ ਨਸ ਭਾਜੇ ਨਹੀਂ ਸੁਣਨੀ ਇਹ ਮੇਰੇ ਇਥੇ ਗਮਗੀ ਬੀਤਾਂ ਦੁਖੀ ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ ਕੌਣ ਕੀਰਤਨ ਸੁਣੇ ਕੌਣ ਕਥਾ ਸੁਣੇ ਕਾਂ ਬਾਣੀ ਨਾਲ ਜੁੜੇ ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦੇਂਦੀ ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੁੰਦੀ ਇਹ ਮੈਰਜ਼ ਕਰਦੇ ਹਨ ਪਰ ਸਾਇਬ ਕਹਿੰਦੇ ਨੇ ਕੋਈ ਕਰੋਣਾ ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ ਤੇ ਤਾਰਕਿਕ ਪਤਾ ਕੀ ਕਹਿੰਦੇ ਨੇ ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ ਗੈਨੀ ਜੀ ਹੋਣ ਗਿਆ ਉਸ ਜ਼ਮਾਨੇ ਦੀਆਂ ਗੱਲਾਂ ਕਾਮਨਾ ਤੋਂ ਬਿਨਾ ਕਰਮ ਹੋ ਹੀ ਨਹੀਂ ਸਕਦਾ ये किस तरह हो सकता है है अगर कर्म रस बन जाए कर्म स्वाद बन जाए तो फिर कर्म ही संगीत बन जाता है कर्म ही गीत बन जाता है और कर्म ही इतना महान हो जाता है कि महात्मा बुद्धि जबान तो यह निकल गया कर्म ही भगवान है भगवान ही भगवान है ऐसा नहीं कर्म ही भगवान है ਔਰ ਧੰਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਵਿੱਚ ਕੀ ਵਿਚਾਰਿਆ ਜਾਏਗਾ ਕਿਸ ਦੀ ਵਿਚਾਰ ਹੋਵੇਗੀ ਕਰਮੀ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉਥੇ ਤੇ ਕੇਵਲ ਕਰਮਾਂ ਦੀ ਵਿਚਾਰ ਦੂਸਰੀ ਕਿਸੇ ਚੀਜ਼ ਦੀ ਨਹੀਂ ਤਾਂ خیر ਮੁਖਤਸਰ ਮੈਂ ਅਰਜ਼ ਕਰਾਂ ਧੰਗੁਰ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਉਸ ਨੂੰ ਕਹਿੰਦੇ ਨੇ ਮੂਲ ਮੰਤਰ ਮੂਲ ਬੀਜ ਬੁਨਿਆਦ ਬੁਨਿਆਦੀ ਮੰਤਰ ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ ਉਸ ਦਾ ਪਹਿਲਾ ਸ਼ਬਦ ਹੈ ਇੱਕ ਇਹ ਗੁਰੂ ਘਰ ਦੇ ਵਿੱਚ ਮੂਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ ਔਖਦ ਮੰਤਰ ਮੌਲ ਮਨ ਇਕੈ ਜੇਕਰ ਦ੍ਰਿੜਚੇਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ ਮੌਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮਾਂ ਜਨਮਾਂਤਰਾਂ ਦੇ ਜੋ ਪਾਪ ਨੇ ਗੁਨਾਹ ਨੇ ਧੱਬੇ ਨੇ ਦੁੱਖ ਨੇ ਸੰਤਾਪ ਨੇ ਮਿਟ ਜਾਂਦੇ ਨੇ ਇਸ ਮੰਤਰ ਦੇ ਚ ਇਤਨੀ ਸ਼ਕਤੀ ਹੈ इस मंत्र दे चेतना बल इस मंत्र दे इतनी महिमा केन मंत्र जपदियां जद रस आण लग पए मंत्र सिद्ध हो गया संकल्प कीता है और अपनी सारी इकट्ठी शक्ति नो उस संकल्प दे राही बाहर मनुक पूर्ति कर सके ओनो केन तंत्र सिद्धि ਤਾਂਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਇਕਾਂਤਿਕ ਸਨ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ ਔਰ ਇਹ ਅੱਜ ਵੀ ਨਹੀਂ ਹਿਰਦਾ ਸ਼ੁੱਧ ਹੋਵੇ ਬਾਵੇ ਨਾ ਹੋਵੇ ਅਕਸਰ ਨਹੀਂ ਆਉਂਦਾ ਲੇਕਿਨ ਤਾਂਤਰਿਕ ਸਿੱਧੀ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਨਾਲ ਹਿਰਦੇ ਦੀ ਸ਼ੁੱਧੀ ਦੀ ਸ਼ਰਤ ਨਹੀਂ ਹੈ ਪਰ ਗੁਰਮੰਤਰ ਤੇ ਉਦੋਂ ਹੀ ਸਿੱਧਾਉਂਦਾ ਹੈ ਜਿਸ ਦਿਨ ਹਿਰਦਾ ਪੂਰਾ پاک ਹੁੰਦਾ ਹੈ ਪਵਿੱਤਰ ਹੁੰਦਾ ਉਸ ਤੋਂ ਪਹਿਲੇ ਨਹੀਂ